ਇੱਕ ਮਿੰਟ ਚ ਰੁਕੋ ਮੈਂ ਇਹਨਾਂ ਨੂੰ ਡਾਕਟਰ ਅਸ਼ਵਾਲ ਹੈ ਕਿਹੜੇ ਹੁੰਦੇ ਸੀ ਮੈਡੀਕਲ ਅਫਸਰ ਕੀ ਮਾਮਲਾ ਸੀਗਾ ਜਿਸ ਤੇ ਇੱਕ ਕਮਿਟੀ ਦੁਹਾਂ ਲੱਗੀ ਹੋਈ ਸੀ ਉਹਦੇ ਨੂੰ ਕੀ ਨਿਭਾ ਰਹੇ ਹਾਂ ਆਪਾਂ ਐਕਚੁਅਲੀ ਸਾਡਾ ਮੈਡੀਕਲ ਕੈਂਪ ਲੱਗਾ ਸੀਗਾ ਤੇ ਮੈਡੀਕਲ ਕੈਂਪ ਦੇ ਦੌਰਾਨ ਜਦੋਂ ਅਸੀਂ ਦੇਖਿਆ ਵੀ ਇਹ ਬੰਦਾ ਕੁਝ ਡਾਕਟਰ ਬਾਕੇ ਉਹ ਬਣਾ ਰਿਹਾ ਹੈਗਾ ਵਾ ਤੇ ਉਹ ਰਿਗਾਰਡਿੰਗ ਐਸੀ ਆਪਣੀ ਟੀਮ ਨੇ ਅਲਰਟ ਕੀਤਾ ਤੇ ਨਾਲ ਦੀ ਨਾਲ ਹੀ ਸੈਂਪਲ ਲਿਆ ਗਿਆ ਜੋ ਕਿ ਦਾ ਸੈਂਪਲ ਲੈ ਲਿੱਤਾ ਗਿਆ ਵਾ ਤੇ ਰਿਪੋਰਟ ਦੇ ਪੋਜ਼ਿਟਿਵ ਆਈ ਗਈ ਹੈ ਤੇ ਬਾਕੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਦਾ ਹੈਗਾ ਤੇ ਜੋ ਇਹਦੀ ਬੰਦ ਦੀ ਕਾਰਵਾਈ ਉਹ ਕੀਤੀ ਜਾਏਗੀ ਕਿੰਨਾ ਕੁ ਜੂਸ ਤਿਆਰ ਕੀਤਾ ਜਾ ਰਿਹਾ ਜੀਗਾ ਕਿੰਨਾ ਕੁ ਰੰਗ ਸੀਗਾ ਜਿਹੜਾ ਰੰਗ ਕੁਆਂਟੀਟੀ ਮੈਂ ਕਹਣਾ 1 ਲੀਟਰ ਦੇ ਨੀਅਰ ਵਾ ਹੋਊਗਾ ਅਪ੍ਰੋਕਸੀਮੇਟਲੀ ਠੀਕ ਹੈ ਜੀ ਤੇ ਜੂਸ ਦੇ ਕੋਲ ਸੀਗਾ 2-3 ਜਗ ਇੰਨੇ ਮਾਹਣਗੇ ਹੋਸ਼ਕੀ ਨੁਕਸਾਨਦਈ ਹੈ ਉਹ ਜੇ ਜਿਹਦੇ ਵਿੱਚ ਮਿਲਦਾ ਦੇਖੋ ਜੀ ਕੋਈ ਵੀ ਚੀਜ਼ ਆਪਾਂ ਬਾਡੀ ਦੇ ਉਲਟ ਖਾਣੇ ਆ ਕਿ ਨੁਕਸਾਨਦਈ ਤਾਂ ਹੈਗੀ ਹੈਗੀ ਹੈ ਨਾ ਤੇ ਜਿਹੜੀ ਆਪਣੀ ਬਾਡੀ ਨੂੰ ਅਕਸੈਪਟ ਨਹੀਂ ਕਰ ਪਾਉਂਦੀ ਹੈਗੀ ਵਧੀਆ ਨਹੀਂ ਲੱਗਦੀ ਤਾਂ ਨੁਕਸਾਨ ਵਾਲੇ ਸਾਈਡ ਇਫੈਕਟ ਤਾਂ ਹੋਣੀ ਹੋਣੀ ਹੈਗੇ ਆ ਜਿਹੜੀ ਕਾਰਵਾਈ ਜਿਹੜੀ ਹੈ ਕਰੂਣੀ ਕਰਦੇ ਉਹ ਐਕਚੁਅਲੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਤਾ ਹੈਗਾ ਵਾ ਤੇ ਸੈਂਪਲ ਵੀ ਲੈ ਲਿਆ ਗਿਆ ਹੈ ਬੈਂਕ ਸਾਡੇ ਸਾਹਮਣੇ ਹੈ ਨਾ ਤੇ ਜੋ ਹੋਊਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਹਾਂ ਹੋਊਗੀ ਸਾਡਾ ਹੈਲਥ ਡਿਪਾਰਟਮੈਂਟ ਐਕਚੁਅਲੀ ਚੈਕਿੰਗ ਕਰਦਾ ਰਿਹਾ ਰੁਟੀਨ ਦੇ ਵਿੱਚ ਵੀ ਤੇ ਹੁੰਦੀਆਂ ਵੀ ਰਹਿਣਗੀਆਂ ਤੇ ਜੋ ਜਿਹੜਾ ਇਦਾਂ ਦਾ ਸਾਨੂੰ ਪਾਇਆ ਗਿਆ ਉਹ ਤੇ ਬਣਦੀ ਕਾਰਵਾਈ ਤਾਂ ਹੋਏਗੀ ਹੋਏਗੀ ਜਿਆਦਾਤਰ ਡਿਪਾਰਟਮੈਂਟ ਜਿਆਦਾਤਰ ਮਿਊਸਪਲ ਹੈ ਨਹੀਂ

ਲੱਗੀਆਂ ਫਰੂਟ ਦੀਆਂ ਲੱਗੀਆਂ ਹੋਈਆਂ ਨੇ ਜਾਂ ਮਰੁੰਡਾ ਵਗੈਰਾ ਦੀਆਂ ਲੱਗੀਆਂ ਹੋਈਆਂ ਨੇ ਇੱਥੇ ਇੱਕ ਰੇੜੀ ਲੱਗੀ ਹੋਈ ਸੀ ਸਵੇਰ ਦੀ ਜੂਸ ਵਾਲੀ ਜਿਹੜਾ ਵੀ ਆਪਾਂ ਕਿੰਨਾਂ ਦਾ ਜੂਸ ਤਿਆਰ ਕਰਦੇ ਆ ਮੈਂ ਗੱਡੀ 'ਚ ਆਪਣੀ ਸਰਕਾਰੀ ਗੱਡੀ 'ਚ ਬੈਠਾ ਥੋੜਾ ਚੋਰ ਨਿਕਾਣਾ ਦਿਖ ਰਿਹਾ ਸੀ ਜਿਹੜਾ ਇਹਨੇ ਆਪਣੀ ਦੁਕਾਨ ਵਾਸਤੇ ਦੋੜ ਡੈਸਕ ਲਿਆਂਦੇ ਸੀ ਬੈਂਚ ਟੈਂਟ ਉਸ ਤੋਂ ਲਿਆ ਕੇ ਉਹਦੇ ਆਰਡ ਵਿੱਚ ਛੁਪਾ ਕੇ ਇੱਕ ਡਰਮ ਸੀਗਾ ਇਹ ਡਰਮ ਦੇ ਵਿੱਚ ਨਾ ਹਰ 5-7 ਮਿੰਟ ਬਾਅਦ ਇੱਕ ਛਿੜਕਣ ਵਾਲਾ ਪਾਊਡਰ ਜਿਹੜਾ ਕਾਗਜ਼ ਦੇ ਵਿੱਚ ਸੀਗਾ ਕੋਈ ਸੰਤਰੀ ਰੰਗ ਦਾ ਹੋਊਗਾ ਉਹ ਪਾਊਡਰ ਛਰਕਾ ਕੇ ਪਾਣੀ ਪਾ ਕੇ ਰੰਗ ਤਿਆਰ ਕਰਦਾ ਸੀਗਾ ਜਿਸ ਤਰ੍ਹਾਂ ਹੁਣ ਚਾਰ ਪੰਜ ਲੇਡੀਆਂ ਆ ਗਈਆਂ ਪਿੰਡ ਦੀਆਂ ਇਹਨੇ ਫਟਾਫਟ ਦੋ ਜਾਂ ਤਿੰਨ ਕਿਨੂਆਂ ਦੇ ਵਿੱਚ ਹੀ ਚਾਹ ਗਲਾਸ ਹਰ ਦੇਣੇ ਆ ਠੀਕ ਹੈ ਜੀ ਤੇ ਮੈਨੂੰ ਸ਼ੱਕ ਪਿਆ ਮੈਂ ਨੇੜੇ ਗਿਆ ਤਾਂ ਉਹੀ ਗੱਲ ਹੋ ਗਈ ਉਹ ਡਰਮ ਦੇ ਵਿੱਚ ਪਾਣੀ ਦੇ ਵਿੱਚ ਉਹ ਰੰਗ ਕੋਲਿਆ ਹੋਇਆ ਤੇ ਨਾਲ ਹੀ ਇਹਨੇ ਪੂੜੀ ਲਕੋਈ ਹੋਈ ਉਹ ਉਹ ਰੰਗ ਵਾਲੀ ਪੂੜੀ ਆ ਰੰਗ ਵਾਲੀ ਪੂੜੀ ਤੇ ਉਹ ਕੋਲਿਆ ਹੋਇਆ ਪਾਣੀ ਮੈਂ ਹੈਲਥ ਵਾਲਿਆਂ ਦੇ ਹੈਂਡਓਵਰ ਕਰਤਾ ਜੀ ਹੈਲਥ ਵਾਲਿਆਂ ਨੇ ਉਸੇ ਟਾਈਮ ਲਾਬਰੇਟਰੀ ਬੁਲਾ ਲਈ ਐ ਐਫਐਸਆਈ ਵਾਲੀ ਠੀਕ ਹੈ ਜੀ ਇਸ ਕਰਕੇ ਇਹ ਤਾਂ ਜ਼ਹਿਰ ਵੇਚ ਰਿਆ ਲੋਕਾਂ ਨੂੰ ਦਿਨ ਦੇ ਵਿੱਚ ਹੀ ਹੁਣ ਪਿੰਡੂ ਲੇਡੀਆਂ ਨੂੰ ਕੀ ਪਤਾ ਜੀ ਚਾਰ ਗਲਾਸ ਇਹਨੇ ਤਿਆਰ ਕਰਤੇ 2 ਕਿਲੋਆਂ ਚੋਂ ਤੇ ਇਹ ਤੁਹਾਨੂੰ ਬਤਾਉਣਾ ਚਾਹੀਦਾ ਵੀ ਜਿਹੜਾ ਇਹ ਬਹੁਤ ਹੀ ਲੋ ਸਟੈਂਡਰਡ ਦਾ ਰੰਗ ਹੁੰਦਾ ਜਿਹੜਾ ਲੋ ਸਟੈਂਡਰਡ ਦਾ ਜੇ ਲੇਡੀ ਜਿਹੜੀ ਗਰਭਵਤੀ ਔਰਤ ਪੀਵੇ ਤਾਂ ਬਹੁਤ ਨੁਕਸਾਨਦਾ ਹੈਗਾ ਇਹਦੇ ਨਾਲ ਤੇ ਸ਼ਰਿਆਮ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਵੇਚ ਰਿਆ ਇਹ ਤੇ ਮੈਂ ਆਪਣਾ ਫਰਜ਼ ਸਮਝਿਆ ਹੈਲਥ ਵਾਲੇ ਸਾਦਲੇ ਤੇ ਨਾਲ ਹੀ ਜਿਹੜੀ ਜਹਾਤ ਮੋ ਆਪਣੀ ਮੋਬਾਈਲ ਲੈਬੋਰੀ ਸਾਧ ਲਈ ਠੀਕ ਹੈ ਜੀ ਹੁਣ ਮੋਬਾਈਲ ਲੈਬੋਰੀ ਵਾਲੇ ਸਾਨੂੰ ਰਿਜ਼ਲਟ ਦੱਸਣਗੇ ਤਾਂ ਤੇ ਇਹਦੇ ਖਿਲਾਫ ਹੈਲਥ ਡਿਪਾਰਟਮੈਂਟ ਕਾਰਵਾਈ ਕਰੇਗਾ ਗ੍ਰਿਫਤਾਰ ਕਰ ਲਿਆ ਉਹ ਬੰਦਾ ਇਹ ਹੈਲਥ ਡਿਪਾਰਟਮੈਂਟ ਨੇ ਕਾਰਵਾਈ ਕਰਨੀ ਸਾਰੀ ਠੀਕ ਹੈ ਜੀ ਹੈਲਥ ਡਿਪਾਰਟਮੈਂਟ ਇਹਦਾ ਚਲਾਨ ਕਰੇ ਉਹ ਜਿਹੜਾ ਸੈਂਪਲ ਸੈਂਪਲ ਦੇ ਵਿੱਚ ਜੋ ਕੁਝ ਵੀ ਆਉਂਦਾ ਆ ਜੋ ਵੀ ਕੰਟੈਂਟ ਆਉਂਦੇ ਨੇ ਉਹਦੇ ਮੁਤਾਬਿਕ ਇਹਦਾ ਚਲਾਨ ਹੋਊਗਾ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਇਹ ਹੋਣੀ ਚਾਹੀਦੀ ਹੈ